ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕੈਪਟਨ ਬਹਾਦਰ ਸਿੰਘ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ, ਪਿੰਡ ਕਿਸ਼ਨਪੁਰਾ ਕਲਾਂ। ਮੈਂ ਅੱਜ ਸਾਡੇ ਸਾਰੇ ਹੀ ਪੰਜਾਬ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਆਪਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਜਿਹੜੇ ਪੰਜਾਬ ਦਾ ਦਰਦ ਸਮਝਦੇ ਨੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਮੋਢੇ ਨਾਲ ਮੋਢਾ ਜੋੜ ਕੇ ਨਾਲ ਚੱਲਣ ਦੀ ਜ਼ਰੂਰਤ ਹੈ। ਹਰ ਇੱਕ ਜੋ ਵੀ 2024 ਦੇ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ, ਬਹੁਤ ਸਾਰੇ ਪਾਰਟੀਬਾਜ਼ੀ ਤੋਂ ਉੱਠ ਕੇ ਅਲੱਗ ਉਮੀਦਵਾਰ ਜਾਗੇ ਨੇ ਔਰ ਜਾਗਣ ਦੀ ਜ਼ਰੂਰਤ ਹੈ, ਕਿਉਂਕਿ ਜੇਕਰ ਸਰਕਾਰਾਂ ਸਾਡੀ ਆਵਾਜ਼ ਉੱਪਰ ਤੱਕ ਨਹੀਂ ਪਹੁੰਚਾਉਂਦੀਆਂ ਤਾਂ ਸਾਨੂੰ ਕਿਸੇ ਨਾ ਕਿਸੇ ਨੂੰ ਤਾਂ ਇਸ ਦੇ ਵਿੱਚ ਪੈਰ ਰੱਖਣ ਦੀ ਜ਼ਰੂਰਤ ਪਵੇਗੀ। ਸੋ ਜਿੰਨੇ ਵੀ ਇਸ ਵਾਰ 2024 ਦੇ ਲੋਕ ਸਭਾ ਚੋਣਾਂ ਦੇ ਵਿੱਚ ਵਲੰਟੀਅਰ ਆਜ਼ਾਦ ਉਮੀਦਵਾਰ ਉਤਰੇ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਤੁਸੀਂ ਇੱਕ ਬਹੁਤ ਹੀ ਵਧੀਆ ਡਿਸੀਜਨ ਲਿਆ, ਬੀਜ ਬੀਜਿਆ। ਜੇਕਰ ਅਸੀਂ ਬੀਜ ਬੀਜਾਂਗੇ ਨਹੀਂ ਤੇ ਅਸੀਂ ਵੱਢਣ ਦੀ ਉਮੀਦ ਨਹੀਂ ਕਰਾਂਗੇ। ਸੋ ਦੋਸਤੋ, ਮੈਂ ਸਾਰੇ ਹੀ ਸਾਡੀਆਂ ਮਾਤਾਵਾਂ, ਭੈਣਾਂ, ਭਰਾ, ਬੱਚੇ ਔਰ ਖਾਸ ਕਰਕੇ ਯੂਥ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਪਾਰਟੀਆਂ ਦੇ ਪਿੱਛੇ ਨਾ ਜਾਓ। ਆਪਣਾ ਲੀਡਰ ਜਿਹੜਾ ਤੁਹਾਡੇ ਨਾਲ ਖੜ੍ਹੇ, ਤੁਹਾਡੇ ਹੱਕ ਸੱਚ ਦੀ ਖਾਤਰ ਆਵਾਜ਼ ਉਠਾਵੇ, ਇਹੋ ਜਿਹਾ ਲੀਡਰ ਚੁਣੋ। ਮੈਂ ਕਿਸੇ ਪਾਰਟੀ ਨੂੰ ਮਾੜਾ ਨਹੀਂ ਕਹਿੰਦਾ, ਨਾ ਹੀ ਕਵਾਂਗਾ। ਮੈਂ ਅਪੀਲ ਕਰਦਾ ਕਿ ਜਿੰਨੇ ਵੀ ਆਜ਼ਾਦ ਉਮੀਦਵਾਰ ਖੜ੍ਹੇ ਨੇ, ਕਿਸੇ ਵੀ ਧਰਮ ਦਾ ਲੀਡਰ ਕਿਉਂ ਨਾ ਹੋਵੇ, ਜੋ ਆਜ਼ਾਦ ਉਮੀਦਵਾਰ ਖੜ੍ਹਾ ਹੈ, ਉਸ ਦੀ ਉਸ ਦੇ ਇਲਾਕੇ ਵਾਲੇ ਵੱਧ ਤੋਂ ਵੱਧ ਤਨ, ਮਨ ਔਰ ਧਨ ਦੇ ਨਾਲ ਸਪੋਰਟ ਕਰੋ, ਤਾਂ ਕਿ ਜੋ ਬੰਦਾ ਇੰਨੀ ਹਿੰਮਤ ਰੱਖਦਾ ਹੈ ਕਿ ਮੈਂ ਆਜ਼ਾਦ ਵੀ ਖੜ੍ਹ ਸਕਦਾ ਹਾਂ, ਅਗਰ ਪਾਰਟੀ ਸਾਨੂੰ ਉੱਪਰ ਉੱਠਣ ਦਾ ਮੌਕਾ ਨਹੀਂ ਦਿੰਦੀ, ਸਾਡੀ ਆਵਾਜ਼ ਨੂੰ ਉੱਪਰ ਤੱਕ ਨਹੀਂ ਪਹੁੰਚਾਉਣ ਦਾ ਮੌਕਾ ਨਹੀਂ ਦਿੰਦੀ, ਤਾਂ ਜਨਤਾ ਜਾਣਦੀ ਹੈ, ਸਭ ਕੁਝ ਜਾਣਦੀ ਹੈ। ਜਨਤਾ ਪੜ੍ਹੀ ਲਿਖੀ ਹੈ, ਸਮਝਦਾਰ ਹੈ, ਹਰ ਫੈਸਲਾ ਲੈਣ ਦਾ ਹੱਕ ਹੈ।
ਇਸ ਕਰਕੇ ਮੈਂ ਸਾਡੀਆਂ ਜਥੇਬੰਦੀਆਂ ਜਿਨ੍ਹਾਂ ਨੇ ਮੈਨੂੰ ਮਿਲ ਕੇ, ਸਾਬਕਾ ਸੈਨਿਕ ਵੈਲਫੇਅਰ ਸੁਸਾਇਟੀ ਹੈ, ਸੰਯੁਕਤ ਮੋਰਚਾ ਹੈ, ਜਿੰਨੀਆਂ ਵੀ ਜਥੇਬੰਦੀਆਂ ਨੇ ਮੈਨੂੰ ਮਿਲ ਕੇ, ਸਾਡੇ ਲੀਡਰ ਸਾਹਿਬਾਨਾਂ ਨੇ, ਸਾਡੇ ਦੋਸਤ ਮਿੱਤਰਾਂ ਨੇ ਵਿਸ਼ਵਾਸ ਕਰਕੇ ਮੈਨੂੰ ਉਤਾਰਿਆ ਹੈ ਗਰਾਊਂਡ ਦੇ ਵਿੱਚ, ਤੇ ਮੈਂ ਕਦੇ ਵੀ ਉਹਨਾਂ ਦਾ ਸਿਰ ਝੁਕਣ ਨਹੀਂ ਦੇਵਾਂਗਾ। ਔਰ ਖਾਸ ਕਰਕੇ ਸਿੱਖ ਦਲ ਭਾਵਨਾ ਦੇ ਪ੍ਰਧਾਨ ਭਾਈ ਬਲਦੇਵ ਸਿੰਘ ਜੀ ਵਡਾਲਾ, ਜਿਨ੍ਹਾਂ ਨੇ ਮੈਨੂੰ ਇਸ ਯੋਗ ਸਮਝਿਆ, ਇੱਕ ਪਿੰਡ ਦੇ ਰਹਿਣ ਵਾਲੇ ਇੱਕ ਸੈਨਿਕ ਨੂੰ ਯੋਗ ਸਮਝਿਆ ਕਿ ਸੇਵਾ ਭਾਵਨਾ ਦੇ ਨਾਲ ਇਹ ਕੰਮ ਕਰ ਸਕਦਾ ਹੈ। ਸੋ ਮੈਂ ਭਾਈ ਬਲਦੇਵ ਸਿੰਘ ਵਡਾਲਾ ਜੀ ਦੀ ਔਰ ਉਹਨਾਂ ਦੀ ਸਮੁੱਚੀ ਟੀਮ ਦੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਔਰ ਵਿਸ਼ਵਾਸ ਦਿਵਾਉਂਦਾ ਕਿ ਮੈਂ ਤੁਹਾਨੂੰ ਮੇਰੀ ਵਜ੍ਹਾ ਦੇ ਨਾਲ ਕਿਤੇ ਵੀ ਨੀਚਾ ਨਹੀਂ ਦੇਖਣਾ ਪਵੇਗਾ। ਜੋ ਵੀ ਕੰਮ ਕਰਾਂਗੇ, ਇਮਾਨਦਾਰੀ ਨਾਲ ਕਰਾਂਗੇ। ਬਾਕੀ ਸਾਥ ਚਾਹੀਦਾ ਤੁਹਾਡਾ ਔਰ ਉਮੀਦ ਹੈ ਕਿ ਬਹੁਤ ਲੋਕ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਨੇ ਜੋ ਆਪਣਾ ਵਧੀਆ ਲੀਡਰ ਚੁਣਨਾ ਚਾਹੁੰਦੇ ਨੇ। ਸੋ ਆਪੋ ਆਪਣੇ ਲੀਡਰਾਂ ਨੂੰ ਪਹਿਚਾਣੋ, ਉਹਨਾਂ ਦੀ ਵੋਟ ਕਰੋ, ਸਪੋਰਟ ਕਰੋ ਤੇ ਤਨ ਮਨ ਧਨ ਦੇ ਨਾਲ ਵੀ ਵੱਧ ਚੜ੍ਹ ਕੇ ਯੋਗਦਾਨ ਪਾਵੋ। ਮੈਂ ਉਸੇ ਪੰਜਾਬ ਦੀ ਗੱਲ ਕਰਦਾ ਜੋ 1962 ਦੇ ਵਿੱਚ ਪੂਰੇ ਇੰਡੀਆ ਦੇ ਵਿੱਚ ਸਭ ਤੋਂ ਵੱਧ ਯੋਗਦਾਨ ਦੇਣ ਵਾਲਾ ਸਾਡਾ ਪੰਜਾਬ ਸੀ, ਜਿਸ ਨੇ 93% ਯੋਗਦਾਨ ਦੇ ਕੇ ਭਾਰਤ ਨੂੰ ਇਸ ਯੋਗ ਖੜ੍ਹਾ ਕੀਤਾ ਕਿ ਜੋ ਵੀ ਤੁਹਾਨੂੰ ਜ਼ਰੂਰਤ ਹੈ, ਚਾਹੇ ਉਹ ਹਥਿਆਰ ਦੀ ਜ਼ਰੂਰਤ ਹੈ, ਮਨੀਸ਼ਨ ਦੀ ਜ਼ਰੂਰਤ ਹੈ, ਰੋਟੀ ਪਾਣੀ ਦੀ ਜ਼ਰੂਰਤ ਹੈ, ਕੱਪੜੇ ਦੀ ਜ਼ਰੂਰਤ ਹੈ, ਜਿਸ ਦੇ ਵਿੱਚ ਸਭ ਤੋਂ ਵੱਧ ਹਿੱਸਾ ਪਾਇਆ। ਔਰ ਉਸੇ ਹੀ ਪੰਜਾਬ ਦੇ ਨਾਲ ਅੱਜ ਕੀ ਕੁਛ ਹੋ ਰਿਹਾ, ਇਹਦੇ ਬਾਰੇ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਨਹੀਂ ਦੱਸਾਂਗਾ ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਏਗੀ। ਇਸ ਕਰਕੇ ਪਹਿਚਾਣੋ, ਆਪਣੇ ਪੰਜਾਬ ਲਈ ਜਾਗੋ, ਬਚਾਓ ਇਸ ਨੂੰ ਜਿੰਨਾ ਬਚਾਇਆ ਜਾ ਸਕਦਾ ਹੈ। ਸਾਡੀਆਂ ਭੈਣਾਂ, ਸਾਡੇ ਵੀਰ ਜੋ ਨਸ਼ੇ ਦੀ ਦਲਦਲ ਦੇ ਵਿੱਚ ਉਲਝ ਗਏ ਨੇ, ਸਾਡਾ ਫਰਜ਼ ਬਣਦਾ ਹੈ ਉਹਨਾਂ ਦੀ ਮਦਦ ਕਰਕੇ ਉਹਨਾਂ ਨੂੰ ਕਿਵੇਂ ਨਾ ਕਿਵੇਂ ਬਾਹਰ ਕੱਢਿਆ ਜਾਵੇ, ਉਸ ਮਾਵਾਂ ਨੂੰ, ਪੁੱਤਾਂ ਨੂੰ ਬਚਾਇਆ ਜਾਵੇ। ਤੇ ਇੰਨਾ ਕੁਝ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਕੋਈ ਗਲਤੀ ਹੋਵੇ ਤਾਂ ਆਪਣਾ ਬੱਚਾ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।